ਇੱਕ ਨੌਜਵਾਨ ਰਿਹਾਨ ਆਲਮ ਨੇ ਸਾਡੇ ਪਾਸ ਇੱਕ ਅ, ਸੂਚਨਾ ਦਿੱਤੀ ਸੀ ਕਿ ਉਹਦੇ ਇੱਕ ਮੋਬਾਈਲ ਫੋਨ ਤੇ ਪੰਦਰਾਂ ਸੌ ਰੁਪਏ ਨਗਦ ਜਿਹੜੇ ਹੈ, ਚਾਰ ਪੰਜ ਲੜਕੇ ਸੀਗੇ ਜਿਨ੍ਹਾਂ ਨੇ ਮੋਟਰਸਾਈਕਲਾਂ ਦੇ ਉੱਤੇ ਆ ਕੇ ਉਹਨੂੰ ਘੇਰ ਕੇ ਉਹਦੇ ਕੋਲੋਂ ਸਨੈਚ ਕਰ ਲਿੱਤੇ ਨੇ। ਜਿਹੜਾ ਵੀ ਇਹੋ ਜਿਹਾ ਸਨੈਚਿੰਗ ਕਰਨ ਵਾਲੇ ਵਿਅਕਤੀ ਨੇ ਜਾਂ ਜੁਰਮ ਕਰਨ ਵਾਲੇ ਵਿਅਕਤੀ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਹੈ। ਇਹ ਜਿਹੜਾ ਵਿਅਕਤੀ ਹੈਗੇ ਨੇ, ਚਾਰ ਲੜਕੇ ਜਿਨ੍ਹਾਂ ਨੇ ਇਸ ਸਨੈਚਿੰਗ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨੂੰ ਕਾਬੂ ਕੀਤਾ, ਗ੍ਰਿਫਤਾਰ ਕਰਕੇ ਅ, ਉਹਨਾਂ ਕੋਲੋਂ ਦਸ ਮੋਬਾਈਲ ਫੋਨ, ਇੱਕ ਦਾਤਰ, ਦੋ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕੀਤੇ ਨੇ। ਕਿ ਜਿਹੜੇ ਸ਼ਰੀਫ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਚਲਾਉਣ ਵਾਲੇ ਲੋਕ ਨੇ, ਉਹ ਇਕੱਲੇ ਦੁਕੱਲੇ ਜਦੋਂ ਇਹਨਾਂ ਨੂੰ ਸਾਈਕਲ, ਮੋਟਰਸਾਈਕਲ, ਸਕੂਟਰ ਦੇ ਉੱਤੇ ਕਿਧਰੇ ਕਿਸੇ ਵੀ ਤਰੀਕੇ ਮਿਲ ਜਾਂਦੇ ਨੇ ਤੇ ਉਹਨੂੰ ਘੇਰ ਕੇ ਉਹਦੇ ਤੇ ਉਹਦੇ ਕੋਲੋਂ ਸਨੈਚਿੰਗ ਕਰਦੇ ਨੇ। ਜੋ ਉਹਦੇ ਕੋਲ ਵੈਲਿਊਏਬਲ ਆਈਟਮ ਹੁੰਦੀ ਹੈ, ਮੋਬਾਈਲ ਫੋਨ, ਕੈਸ਼ ਜਾਂ ਕੁਝ ਵੀ ਹੈ, ਤਾਂ ਉਹਨੂੰ ਖੋਹੰਦੇ ਨੇ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸ ਦਈਏ ਕਿ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਸੀ, ਪਰ ਹੁਣ ਜਿਹੜੀਆਂ ਉਹ ਚੋਰੀ ਦੀਆਂ ਵਾਰਦਾਤਾਂ ਵੀ ਘਟ ਰਹੀਆਂ ਨੇ। ਇਸ punjab police ਤੇ ਖਾਸ ਤੌਰ ਤੇ ਗਈ ਲੁਧਿਆਣਾ ਪੁਲਿਸ ਹੁਣ ਐਕਟਿਵ ਮੋਡ ਦੇ ਵਿੱਚ ਤੇ ਉਹਨਾਂ ਦੀ ਖੈਰ ਨਹੀਂ ਹੈ। ਸੋ ਇਸ ਵਕਤ ਅਸੀਂ ਥਾਣਾ ਸੱਤ ਦੇ ਵਿੱਚ ਮੌਜੂਦ ਹਾਂ। ਸੋ ਕਾਬਿਲੇ ਤਾਰੀਫ ਜਿਹੜਾ ਕੰਮ ਕੀਤਾ ਇਹਨਾਂ ਦੀ ਟੀਮ ਨੇ, ਤੇ ਸਰ ਮੇਰੇ ਨਾਲ ਮੌਜੂਦ ਨੇ ਸੁਮਿਤ ਸੂਦ। ਅ, ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ।
ਸਰ, ਅ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿਸ ਤਰ੍ਹਾਂ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਤਾਂ ਪੁਲਿਸ ਹੁਣ ਇਸ ਵਕਤ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ।
ਪੁਲਿਸ ਜਿਹੜੀ ਹੈ ਆਪਣੀ ਡਿਊਟੀ ਕਰ ਰਹੀ ਹੈ ਜੀ, ਔਰ ਅਸੀਂ ਤਨਦੇਹੀ ਨਾਲ ਆਪਣੀ ਡਿਊਟੀ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ।
ਜੀ।
ਇਹ ਇੱਕ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਸਾਡੇ ਕੋਲ ਇੱਕ ਨੌਜਵਾਨ ਰਿਹਾਨ ਆਲਮ ਨੇ ਸਾਡੇ ਪਾਸ ਇੱਕ ਅ, ਸੂਚਨਾ ਦਿੱਤੀ ਸੀ ਕਿ ਉਹਦੇ ਇੱਕ ਮੋਬਾਈਲ ਫੋਨ ਤੇ ਪੰਦਰਾਂ ਸੌ ਰੁਪਏ ਨਗਦ ਜਿਹੜੇ ਹੈ, ਚਾਰ ਪੰਜ ਲੜਕੇ ਸੀਗੇ ਜਿਨ੍ਹਾਂ ਨੇ ਮੋਟਰਸਾਈਕਲਾਂ ਦੇ ਉੱਤੇ ਆ ਕੇ ਉਹਨੂੰ ਘੇਰ ਕੇ ਉਹਦੇ ਕੋਲੋਂ ਸਨੈਚ ਕਰ ਲਿੱਤੇ ਨੇ।
ਜੀ।
ਤੋ ਉਹਦੇ ਵਿੱਚ ਜਿੰਨੀ ਉਹਨੇ ਜਾਣਕਾਰੀ ਦਿੱਤੀ, ਉਸ ਤੋਂ ਬਾਅਦ ਸਾਡੇ ਐਸਐਚਓ ਸਾਹਿਬ ਡਿਵੀਜ਼ਨ ਨੰਬਰ ਸੱਤ, ਅਸੀਂ ਸਾਰੇ ਸੀਨੀਅਰ ਆਫੀਸਰ ਸਾਹਿਬਾਨ ਦੇ ਨੌਲੇਜ 'ਚ ਲਿਆਂਦਾ ਔਰ ਸਾਡੇ ਕਮਿਸ਼ਨਰ ਸਾਹਿਬ ਵੱਲੋਂ ਸਿੱਧੇ ਤੌਰ ਦੇ ਉੱਤੇ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਇਹੋ ਜਿਹਾ ਸਨੈਚਿੰਗ ਕਰਨ ਵਾਲੇ ਵਿਅਕਤੀ ਨੇ ਜਾਂ ਜੁਰਮ ਕਰਨ ਵਾਲੇ ਵਿਅਕਤੀ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਹੈ। ਔਰ ਐਸਐਚਓ ਸਾਹਿਬ ਨੇ ਬੜੀ ਸਵਿਫਟਲੀ ਇਸ ਕੇਸ ਦੇ ਵਿੱਚ ਐਕਸ਼ਨ ਕਰਦੇ ਹੋਏ ਨੈਕਸਟ ਡੇ, ਵਿਦਇਨ ਆਵਰਸ ਅਸੀਂ ਕਹਿ ਸਕਦੇ ਹਾਂ, ਚੌਵੀ ਘੰਟੇ ਤੋਂ ਪਹਿਲਾਂ ਇਹ ਜਿਹੜਾ ਵਿਅਕਤੀ ਹੈਗੇ ਨੇ, ਚਾਰ ਲੜਕੇ ਜਿਨ੍ਹਾਂ ਨੇ ਇਸ ਸਨੈਚਿੰਗ ਨੂੰ ਅੰਜਾਮ ਦਿੱਤਾ ਸੀ, ਉਹਨਾਂ ਨੂੰ ਕਾਬੂ ਕੀਤਾ, ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਦਸ ਮੋਬਾਈਲ ਫੋਨ, ਇੱਕ ਦਾਤਰ, ਦੋ ਮੋਟਰਸਾਈਕਲ ਜਿਹੜੇ ਆ ਉਹ ਬਰਾਮਦ ਕੀਤੇ ਨੇ। ਇਹਨਾਂ ਚਾਰਾਂ ਅਕਿਊਜ਼ਡ ਦੇ ਨਾਮ ਨੇ ਰਾਜਕੁਮਾਰ, ਅਨੁਰਾਗ ਕੁਮਾਰ, ਮਨਦੀਪ ਸਿੰਘ ਉਰਫ ਸਨੀ ਤੇ ਰਾਹੁਲ ਕੁਮਾਰ। ਇਹਨਾਂ ਵਿੱਚੋਂ ਜਿਹੜਾ ਰਾਹੁਲ ਕੁਮਾਰ ਹੈ, ਇਹ ਰਾਹੁਲ ਕੁਮਾਰ ਜਿਹੜਾ ਹੈ, ਇਹ ਇਹਦੇ ਤੇ ਪਹਿਲਾਂ ਵੀ ਸਨੈਚਿੰਗ ਦਾ ਮੁਕੱਦਮਾ ਹੈ, ਜੇਲ੍ਹ ਜਾ ਕੇ ਆਇਆ ਹੋਇਆ। ਤੋ ਅਜੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਗੱਲ ਸਾਹਮਣੇ ਆਈ ਹੈ ਕਿ ਨਹੀਂ ਇਹ ਸਾਰਾ ਇਹਨੂੰ ਲਾਮਬੰਦ ਕੀਤਾ ਤੇ ਸਨੈਚਿੰਗ ਦਾ ਕੰਮ ਸ਼ੁਰੂ ਕੀਤਾ।
ਇਹ ਜਿਹੜੇ ਲੋਕਲ ਹੀ ਸੀਗੇ ਸਰ, ਇਹ ਸਾਰੇ ਜਿਹੜੇ ਸ਼ਰਾਰਤੀ ਅਨਸਰ ਫੜੇ ਗਏ ਆ?
ਲੁਧਿਆਣਾ ਦੇ ਲੋਕਲ ਹੀ ਨੇ ਜੀ, ਸਾਡੇ ਡਿਵੀਜ਼ਨ ਨੰਬਰ ਸੱਤ ਦੇ ਏਰੀਆ ਦੇ ਨੇੜੇ ਤੇੜੇ ਦੇ ਹੀ ਰਹਿਣ ਵਾਲੇ ਨੇ। ਮੁੰਡੀਆਂ ਖੁਰਦ ਹੋ ਗਿਆ, ਟਿੱਬਾ ਕਲੋਨੀ ਦਾ ਇੱਕ ਅਕਿਊਜ਼ਡ ਹੈ, ਉਹ ਵੀ ਮੁੰਡੀਆਂ ਖੁਰਦ ਦਾ ਹੀ ਹੈ। ਦੋ ਮੁਹੱਲਾ ਨਾਨਕ ਨਗਰੀ ਦੇ ਹੈਗੇ ਨੇ। ਤੋ ਇਹ ਸਾਰੇ ਜਾਣੇ ਨੇੜੇ ਨੇੜੇ ਰਹਿੰਦੇ ਨੇ। ਇਹ ਹੈ ਕਿ ਜਿਹੜੀ ਹੈ ਇਹਨਾਂ ਦੀ ਮੋਡਸ ਆਪਰੈਂਡੀ ਇਹੀ ਹੈ ਕਿ ਜਿਹੜੇ ਸ਼ਰੀਫ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਚਲਾਉਣ ਵਾਲੇ ਲੋਕ ਨੇ, ਉਹ ਇਕੱਲੇ ਦੁਕੱਲੇ ਜਦੋਂ ਇਹਨਾਂ ਨੂੰ ਸਾਈਕਲ, ਮੋਟਰਸਾਈਕਲ, ਸਕੂਟਰ ਦੇ ਉੱਤੇ ਕਿਧਰੇ ਕਿਸੇ ਵੀ ਤਰੀਕੇ ਮਿਲ ਜਾਂਦੇ ਨੇ ਤੇ ਉਹਨੂੰ ਘੇਰ ਕੇ ਉਹਦੇ 'ਤੇ ਉਹਦੇ ਕੋਲੋਂ ਸਨੈਚਿੰਗ ਕਰਦੇ ਨੇ। ਜੋ ਉਹਦੇ ਕੋਲ ਵੈਲਿਊਏਬਲ ਆਈਟਮ ਹੁੰਦੀ ਹੈ, ਮੋਬਾਈਲ ਫੋਨ, ਕੈਸ਼ ਜਾਂ ਕੁਛ ਵੀ ਹੈ, ਤਾਂ ਉਹਨੂੰ ਖੋਹਦੇ ਨੇ। ਤੇ ਇਸੇ ਕਰਕੇ ਇਹਨਾਂ ਨੂੰ ਇਹਨਾਂ ਦੇ ਬਾਰੇ ਸਾਡੇ ਕੋਲ ਕੁਛ ਪੁਖਤਾ ਜਾਣਕਾਰੀ ਆਈ ਸੀ, ਉਹਨੂੰ ਅੱਗੇ ਡਿਵੈਲਪ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕੀਤਾ। ਹੁਣ ਇਹ ਅੱਜ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਨੇ। ਅੱਗੇ ਫਰਦਰ ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ। ਇਹਦੇ ਵਿੱਚ ਜੋ ਜੋ ਹੋਰ ਨਵੀਆਂ ਚੀਜ਼ਾਂ ਜੇਕਰ ਕੋਈ ਇਹੋ ਜਿਹੀ ਹੋਈ ਜਿਹੜੀ ਤੁਹਾਡੇ ਧਿਆਨ ਵਿੱਚ ਲਿਆਉਣ ਵਾਲੀ ਹੋਈ, ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕੀਤੀ ਜਾਏ।
ਕਿੰਨੇ ਫੋਨ ਬਰਾਮਦ ਕੀਤੇ ਸਰ?
ਇਹਦੇ ਵਿੱਚ ਦਸ ਫੋਨ ਬਰਾਮਦ ਕੀਤੇ ਗਏ ਨੇ, ਇੱਕ ਮੋਟਰਸਾਈਕਲ ਤੇ ਇੱਕ ਦਾਤਰ।
ਜੀ, ਜਿਸ ਤਰ੍ਹਾਂ ਸੀਪੀ ਸਾਹਿਬ ਨੇ ਕਿਹਾ ਕਿ ਹਰ ਦਸ ਦਿਨ ਬਾਅਦ ਜਿਹੜੇ ਮੋਬਾਈਲ ਫੋਨ ਹੋਣਗੇ, ਜਿਹੜੇ ਸਾਡੇ ਮਾਲਕਾਨੇ ਦੇ ਵਿੱਚ ਪਏ ਸਮਾਨ ਹੋਣਗੇ, ਉਹਨਾਂ ਨੂੰ ਲੋਕਾਂ ਨੂੰ ਵਾਪਸ ਕੀਤਾ ਜਾਵੇਗਾ, ਕੀ ਇਹ ਫੋਨ ਵੀ ਵਾਪਸ ਕੀਤਾ ਜਾਊਗਾ ਜਿਹੜੇ ਮਾਲਕ ਨੇ ਇਹਨਾਂ ਦੇ?
ਡਿਊ ਕੋਰਸ ਆਫ ਲਾਅ ਜਿਹੜਾ ਹੈ ਉਹਨੂੰ ਫੋਲੋ ਕਰਦੇ ਹੋਏ, ਜੋ ਵੀ ਕਾਨੂੰਨ ਦੀ ਪ੍ਰਕਿਰਿਆ ਹੈ ਉਹਨੂੰ ਫੋਲੋ ਕਰਦੇ ਹੋਏ ਇਹ ਸਾਰੀ ਕੇਸ ਪ੍ਰਾਪਰਟੀਜ਼, ਅਸੀਂ ਇੱਕ ਸਪੈਸ਼ਲ ਸਾਡੇ ਕਮਿਸ਼ਨਰ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਕਿ ਜਿਨ੍ਹਾਂ ਲੋਕਾਂ ਦੀਆਂ ਕੇਸ ਪ੍ਰਾਪਰਟੀਜ਼ ਥਾਣਿਆਂ ਦੇ ਵਿੱਚ ਪਈਆਂ ਨੇ, ਉਹਨਾਂ ਨੂੰ ਬੁਲਾ ਬੁਲਾ ਕੇ ਡਿਊ ਕੋਰਸ ਆਫ ਲਾਅ ਨੂੰ, ਲਾਅ ਦੇ ਅਕੋਰਡਿੰਗਲੀ ਉਹਨੂੰ ਅਪਣਾਉਂਦੇ ਹੋਏ ਉਹਨਾਂ ਨੂੰ ਅਸੀਂ ਪ੍ਰਾਪਰਟੀਜ਼ ਵਾਪਸ ਕਰਦੇ ਹਾਂ, ਤਾਂ ਕਿ ਉਹਨਾਂ ਦਾ ਜਿਹੜਾ ਹੈ ਉਹ ਵਿਅਕਤੀ ਦੇ ਕੰਮ ਆ ਜਾਣ ਤੇ ਸਾਡੇ ਥਾਣੇ ਦੇ ਵਿੱਚ ਜਿਹੜਾ ਉਹ ਸਪੇਸ ਭਰਿਆ ਪਿਆ ਉਹ ਖਾਲੀ ਹੋ ਜਾਵੇ।
ਜੀ ਜੀ ਸ਼ਰਾਰਤੀ ਅਨਸਰਾਂ ਨੂੰ ਕੀ ਕਹੋਗੇ ਸਰ?
ਸ਼ਰਾਰਤੀ ਅਨਸਰਾਂ ਨੂੰ ਤਾਂ ਇੱਕੋ ਹੀ ਹਦਾਇਤ ਹੈ ਕਿ ਬਈ ਸੁਧਰ ਜਾਓ, ਨਹੀਂ ਤੇ ਫਿਰ ਜੇਲ੍ਹ ਜਾਣ ਲਈ ਤਿਆਰ ਹੀ ਰਹੋ।